ਹੋ ਗਏ ਨਾ। ਇਹ ਬੀੜਾਂ ਦੋ ਆ ਸਾਡੀਆਂ ਹੈਂ।
ਹੂੰ ਹੂੰ
ਫਿਰ ਬਿੜਗਾ ਬੀੜ ਹੋ ਗਈ, ਉਹ ਵੀ ਤਿੰਨ ਬੰਦੇ, ਗਿਆਰਾਂ ਬੰਦੇ ਹੋ ਗਏ।
ਹੂੰ
ਫਿਰ ਤੁਸੀਂ ਚੱਲੋ ਗਰਾਂ, ਚਾਰ ਬੰਦੇ, ਪੰਦਰਾਂ ਬੰਦੇ ਹੋ ਗਏ ਨਾ। ਫਿਰ ਹੁਣ ਤੁਸੀਂ ਚੱਲ ਜਾਓ ਆਪਣੇ ਫਿਲੌਰ ਲੋਕਲ ਫੀਲਡ ਵਿੱਚ, ਤਿੰਨ ਬੰਦੇ ਆ, ਇੱਕੀ ਬੰਦੇ ਹੋ ਗਏ। ਫਿਰ ਨਗਰ ਵਿੱਚ ਚੱਲ ਜਾਓ, ਇੱਕ ਬੰਦਾ, ਬਾਈ।
ਹੂੰ
ਫਿਰ ਤੁਸੀਂ ਚੱਲ ਜਾਓ ਪਰੇ, ਤਿੰਨ ਬੰਦੇ ਆ, ਹੈਂ, ਪੱਚੀ ਬੰਦੇ ਹੋ ਗਏ ਨਾ। ਫਿਰ ਸੈਂਟਰ ਸੀ ਵਿੱਚ ਨੌ ਬੰਦੇ, ਹੈਂ, ਚੌਂਤੀ ਬੰਦੇ ਹੋ ਗਏ।
ਹੂੰ
ਫਿਰ ਤੁਸੀਂ ਚੱਲ ਜਾਓ ਮੇਰੇ ਵੱਲ, ਸੇ ਆਰ ਸੀ ਵਿੱਚ ਤਿੰਨ ਬੰਦੇ ਆ, ਹੈਂ, ਉਹੀ ਤੇ ਚੌ- ਤੇ ਪੈਂਤੀ ਕੁ ਬੰਦੇ ਮਸੀਂ ਆ।
ਹੂੰ ਅੱਛਾ।
ਇਹ ਭਰਦੇ ਪੰਜ ਤਿੰਨ ਚਾਰ ਸੌ ਬੰਦਾ।
ਉਹੀ ਫਿਰ ਤਿੰਨ ਚਾਰ ਸੌ ਬੰਦੇ ਦੀ ਤਨਖਾਹ ਉਹੀ ਤਿੰਨ ਚਾਰ ਲੱਖ ਤਾਂ ਬਣੀ ਜਾਣੀ ਆ।
ਮੈਂ ਤਾਂ ਪੈਰਾਂ ਤੋਂ ਕੱਢਦਾ ਰੇਂਜਰ ਨੂੰ ਮਿੰਟ 'ਚ ਇੱਥੇ। ਆਹੋ, ਉਹ ਕਹਿਣ ਦਾ ਮਤਲਬ ਇਹ ਇਹ ਬਾਅਦ ਚ ਵੇਚਦਾ, ਬਾਅਦ ਦਾ ਬੰਦਾ ਜਿਹੜਾ ਭਈ- ਭਈਆ ਆ, ਬਾਅਦ ਚ ਵੇਚ ਗਿਆ ਨਾ, ਬਾਅਦ ਚ ਸਾਰਾ ਫੂਕ ਮਾਰ ਕੇ ਡੀਐਫ ਨੂੰ ਸਾਰੇ ਨੂੰ ਪਿੱਛੇ ਬੈਗ ਮੰਗਾ ਲੈਂਦਾ ਬੰਦੇ ਭਰਾ ਕੇ।
ਹੁਣ ਇੱਥੇ ਡੀ ਐਫ ਓ ਕੌਣ ਆ? ਮਾਤਾ ਜੀ ਤੁਹਾਡਾ?
ਮੇਰਾ ਨਾਂ ਪਰਮਜੀਤ ਸਰ।
ਕਿਹੜੇ ਪਿੰਡ ਤੋਂ ਜੀ?
ਕਤਵਾਲੋਂ ਤੋਂ।
ਇਹ ਇੱਥੇ ਜੰਗਲਾਤ ਮਹਿਕਮੇ 'ਚ ਕੀ ਕਰਦੇ ਹੋ?
ਮੈਂ ਬੂਟਿਆਂ ਦਾ ਕੰਮ ਕਰਦੀ ਸੀ।
ਕਿੱਥੇ ਜੀ?
ਇੱਧਰ ਨਰਸਰੀ 'ਚ।
ਨਰਸਰੀ 'ਚ?
ਹਾਂਜੀ ਸਰ।
ਅੱਛਾ, ਕਿੰਨੇ ਸਮੇਂ ਤੋਂ ਜੀ?
ਮੈਂ ਤਿੰਨ ਮਹੀਨੇ ਲਾਏ ਸਰਕਾਰੀ ਦੇ ਵਿੱਚ, ਦੋ ਮਹੀਨੇ ਲਾਏ ਨਰੇਗਾ 'ਚ ਮੈਂ।
ਅੱਛਾ ਜੀ।
ਉਹ ਨਰੇਗਾ ਵਾਲੇ ਮੈਨੂੰ ਮਿਲ ਗਏ ਪੈਸੇ।
ਅੱਛਾ ਜੀ। ਠੀਕ ਹੈ ਜੀ, ਦੋ ਮਹੀਨਿਆਂ ਦੇ ਪੈਸੇ ਮਿਲ ਗਏ ਤੁਹਾਨੂੰ?
ਹਾਂਜੀ ਹਾਂਜੀ, ਉਹ ਨਰੇਗਾ ਵਾਲੇ ਮਿਲ ਗਏ ਮੈਨੂੰ, ਸਰਕਾਰੀ ਵਾਲੇ ਨਹੀਂ ਹਜੇ ਮਿਲੇ ਤਿੰਨਾਂ ਮਹੀਨਿਆਂ ਦੇ ਪੈਸੇ ਮੈਨੂੰ।
ਹਾਂਜੀ। ਉਹ ਕਦ ਨਹੀਂ ਮਿਲੇ?
ਪਤਾ ਨਹੀਂ, ਕਦੀ ਕੱਲ੍ਹ ਨੂੰ ਕਹਿ ਦਿੰਦੇ, ਕਦੀ ਪਰਸੋਂ ਨੂੰ, ਕਦੀ ਕਦੀ ਫਲਾਨੇ ਤੋਂ ਲੈ ਲਓ ਧਮਕਾਨੇ ਤੋਂ, ਬਸ ਮੈਨੂੰ ਇੱਦਾਂ ਹੀ ਲਾਰੇ ਲਾਉਂਦੇ ਰਹਿੰਦੇ।
ਆਪਣੇ ਰੇਂਜ ਅਫਸਰ ਨੂੰ ਨਹੀਂ ਦੱਸਿਆ ਤੁਸੀਂ?
ਦੱਸਿਆ ਸੀ ਰੇਂਜ ਅਫਸਰ ਨੂੰ ਵੀ, ਇਹ ਵੀ ਕਹਿੰਦੇ ਸੀ, ਕਹਿੰਦੇ ਕੋਈ ਨਹੀਂ ਤੈਨੂੰ ਬੀਬੀ ਦਿੰਦੇ ਹਾਂ, ਥੋੜ੍ਹੇ ਕੁ ਦਿਨ ਠਹਿਰ।
ਹੂੰ।
ਹੁਣ ਸਰ ਮੈਨੂੰ ਕਿੰਨਾ ਹੀ ਚਿਰ ਹੋ ਗਿਆ ਇੱਦਾਂ ਗੇੜੇ ਕੱਢਦੇ ਨੂੰ, ਮੈਂ ਇੰਨੀ ਔਖੀ ਹਾਂ, ਇੰਨੀ ਔਖੀ, ਮੈਂ ਬਹੁਤ ਜ਼ਿਆਦਾ ਮਜਬੂਰ ਹਾਂ।
ਅੱਛਾ।
ਮੈਂ ਇਹਨਾਂ ਕੋਲ ਦੋ ਤਿੰਨ ਵਾਰੀ ਰੋ ਕੇ ਵੀ ਗਈ ਹਾਂ ਵੀ ਮੈਨੂੰ ਪੈਸੇ ਦੇ ਦਿਓ, ਮੈਂ ਬਹੁਤ ਔਖੀ ਤਕਲੀਫ ਦੇ ਵਿੱਚ।
ਹੂੰ ਹੂੰ
ਇਹਨਾਂ ਨੂੰ ਪਤਾ ਵੀ ਆ ਵੀ ਮੇਰੇ ਬੱਚੇ ਨੇ ਮੋਟਰਸਾਈਕਲ ਲਿਆ ਸੀ ਤਾਂ ਉਹਦੀਆਂ ਕਿਸ਼ਤਾਂ ਮੇਰੀਆਂ ਅੜੀਆਂ ਸੀ ਕਿੰਨੀਆਂ ਹੀ ਬੜੀਆਂ।
ਹੂੰ
ਤਾਂ ਮੈਂ ਇਹਨਾਂ ਨੂੰ ਮਿੰਨਤ ਵੀ ਕਰਕੇ ਗਈ, ਮੈਂ ਕਿਹਾ ਮੈਨੂੰ ਪੈਸੇ ਦੇ ਦਿਓ, ਮਿੰਨਤ ਹੀ ਆ ਤੁਹਾਡੇ ਮੂਹਰੇ।
ਹੂੰ
ਤਾਂ ਇਹ ਨਹੀਂ ਹਜੇ ਕਿਸੇ ਕੋਈ ਗੱਲ ਹੀ ਨਹੀਂ।
ਠੀਕ ਹੈ। ਕੀ ਕਹਿੰਦੇ ਜੀ ਫਿਰ?
ਦਿੰਦੇ ਆ ਬੀਬੀ ਤੈਨੂੰ ਦਿੰਦੇ ਆ, ਦੋ ਚਾਰ ਦਿਨ ਠਹਿਰ ਜਾ ਬੀਬੀ, ਦੋ ਚਾਰ ਦਿਨ, ਬਸ ਇੱਦਾਂ ਹੀ ਕਹਿ ਦਿੰਦੇ।
ਹੂੰ। ਤਾਂ
ਹੁਣ ਵੀ ਮੈਂ ਇੱਕ ਦਿਨ ਆਈ ਸੀ ਇੱਥੇ, ਫੋਨ ਕੀਤਾ ਸੀ ਇਹਨਾਂ ਨੂੰ ਮੈਂ, ਤਾਂ ਇਹ ਕਹਿੰਦੇ ਸੀ ਤੈਨੂੰ ਪੰਜਾਂ ਸੱਤਾਂ ਕੁ ਦਿਨਾਂ ਤੱਕ ਦਿੰਦੇ ਆ।
ਹੂੰ।
ਹੁਣ ਇਹਨੇ ਅੱਜ ਦਾ ਮੇਰੇ ਨਾਲ ਵਾਅਦਾ ਕੀਤਾ ਸੀ ਬੁੱਧਵਾਰ ਦਾ, ਫਿਰ ਤੈਨੂੰ ਬੁੱਧਵਾਰ ਨੂੰ ਅਸੀਂ ਦੇਵਾਂਗੇ ਤੈਨੂੰ ਥੋੜ੍ਹੇ ਥੋੜ੍ਹੇ ਪੈਸੇ ਕਰਕੇ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ ਹਾਂ।
ਕਿੰਨੀ ਕਿੰਨੀ ਤਨਖਾਹ ਜੀ ਤੁਹਾਡੀ?
ਤਨਖਾਹ ਇਹ ਸਰਕਾਰੀ ਦਸ ਹਜ਼ਾਰ।
ਦਸ ਹਜ਼ਾਰ ਰੁਪਈਆ, ਯਾਨੀ ਕਿ ਤੀਹ ਹਜ਼ਾਰ ਰੁਪਈਆ ਮਹੀਨੇ ਦਾ ਤੁਹਾਡਾ, ਤੀਹ ਹਜ਼ਾਰ ਤਿੰਨ ਮਹੀਨੇ ਦਾ ਹੋ ਗਿਆ।
ਹਾਂਜੀ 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 ਸਰ।
ਠੀਕ ਹੈ ਜੀ।
ਹਾਂਜੀ।
ਤਾਂ ਹੁਣ ਕੀ ਤੁਸੀਂ ਕੰਮ ਕਰਦੇ ਆ ਇੱਥੇ?
ਨਹੀਂ ਸਰ, ਕੰਮ ਤੋਂ ਤਾਂ ਇਹਨੇ ਮੈਨੂੰ ਕੱਢ ਦਿੱਤਾ ਇਹਨੇ।
ਕੱਢਿਆ ਕਿਉਂ?
ਕਹਿੰਦੇ ਜੀ ਪੈਸੇ ਨਹੀਂ ਆਉਂਦੇ ਪਿੱਛੋਂ ਹੈਗੇ।
ਅੱਛਾ ਜੀ।
ਹਾਂਜੀ।
ਪਰ ਤੁਹਾਡੇ ਜਿੱਥੇ ਪੈਸੇ ਆਉਂਦੇ, ਮੇਰੀ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਪੈਸੇ ਤਾਂ ਸਾਡੇ ਤੀਹ ਤਰੀਕ ਨੂੰ ਹੀ ਪੈ ਜਾਂਦੇ ਆ।
ਪਤਾ ਨਹੀਂ ਹੁਣ ਸਰ, ਮੈਨੂੰ ਤਾਂ ਇਹਨੇ ਇੱਦਾਂ ਕਹਿ ਦਿੱਤਾ।
ਹੂੰ।
ਪਹਿਲਾਂ ਇਹਨੇ ਮੈਨੂੰ ਆਪੇ ਰੱਖ ਲਿਆ, ਦੋ ਬੰਦਿਆਂ ਨੇ ਰੱਖਿਆ ਸੀ ਇਹਨੇ ਮੈਨੂੰ, ਆਪਣੀ ਸਲਾਹ ਨਾਲ ਰੱਖਿਆ ਸੀ ਬਲਾਕ ਅਫਸਰ ਨੇ।
ਕਿਹਨੇ ਕਿਹਨੇ ਜੀ? ਅੱਛਾ ਜੀ।
ਤਾਂ ਇਹਨੇ ਰੱਖ ਲਿਆ, ਕਹਿੰਦੇ ਤੂੰ ਬੀਬੀ ਸਰਕਾਰੀ 'ਚ ਹੋ ਜਾ, ਕੋਈ ਗੱਲ ਨਹੀਂ, ਅਸੀਂ ਤੇਰੀ ਮਹੀਨੇ ਦੀ ਮਹੀਨੇ ਪੇਮੈਂਟ ਪਾਇਆ ਕਰਾਂਗੇ।
ਠੀਕ ਹੈ।
ਮੈਂ ਕਿਹਾ ਚਲੋ ਮੇਰੀ ਵੀ ਗਰੀਬੀ ਟੁੱਟ ਜਾਊਗੀ।
ਠੀਕ ਹੈ ਜੀ। ਹੂੰ।
ਤਾਂ ਇਹਨੇ ਹੁਣ ਮੁੜ ਕੇ ਤਿੰਨ ਮਹੀਨੇ ਲਵਾ ਕੇ ਤਾਂ ਫਿਰ ਮੈਨੂੰ ਇਹਨੇ ਜੀ ਕੱਢ ਦਿੱਤਾ।
ਠੀਕ ਹੈ ਜੀ।
ਫਿਰ ਲੜਾਈਆਂ ਇਹਨਾਂ ਲੱਗ ਪਏ ਕਰਨ ਚਾਚੀ ਨਾਲ, ਤਾਂ ਫਿਰ ਇਹ ਕਹਿੰਦੇ ਨਰੇਗਾ 'ਚ ਹੋ ਜਾ ਤੂੰ।
ਹੂੰ। ਹੂੰ।
ਮੈਂ ਡਰਦੀ ਨਰੇਗਾ 'ਚ ਹੋ ਗਈ। ਮੈਂ ਕਿਹਾ ਚੱਲ ਇਹਨਾਂ ਨਾ ਲੜਨ ਵਿਚਾਰੀ ਨਾਲ, ਵੀ ਕੋਈ ਗੱਲ ਨਹੀਂ, ਇਹਨੂੰ ਸੋਲਾਂ ਸਾਲ ਹੋ ਗਏ ਲੱਗੀ ਨੂੰ, ਮੈਨੂੰ ਤਾਂ ਤਿੰਨ ਮਹੀਨੇ ਹੋਏ ਲੱਗੀ ਨੂੰ।
ਹੂੰ। ਹੂੰ।
ਤਾਂ ਮੈਂ ਫਿਰ ਕਿਹਾ ਸਰ ਕੋਈ ਨਹੀਂ, ਮੈਨੂੰ ਤੁਸੀਂ ਨਰੇਗਾ 'ਚ ਕਰ ਦਿਓ, ਮੈਂ ਕਿਹਾ ਮੈਨੂੰ।
ਠੀਕ ਹੈ ਜੀ।
ਤਾਂ ਇਹਨੇ ਨਰੇਗਾ 'ਚ ਮੈਨੂੰ ਚਾਰ ਦਿਨ ਰੱਖਿਆ, ਪੰਜਵੇਂ ਦਿਨ ਜਵਾਬ ਦੇ ਦਿੱਤਾ ਇਹਨੇ ਮੈਨੂੰ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ ਜੀ?
ਮੰਗ ਮੈਂ ਇਹ ਕਰਦੀ ਹਾਂ ਸਰ, ਮੈਨੂੰ ਬਸ ਪੈਸੇ ਮਿਲ ਜਾਣ ਮੇਰੇ, ਮੈਨੂੰ ਹੋਰ ਕੁਛ ਨਹੀਂ ਚਾਹੀਦਾ। ਕੰਮ 'ਤੇ ਤਾਂ ਇਹਨੂੰ ਮੈਨੂੰ ਪਤਾ ਵੀ ਨਹੀਂ ਰੱਖਣਾ ਹੈਗਾ। ਮੈਨੂੰ ਪੈਸੇ ਮਿਲਣ ਮੇਰੇ ਜਿਹੜੇ ਹੈਗੇ ਆ, ਬਸ ਹੋਰ ਮੈਂ ਕੁਛ ਨਹੀਂ ਕਹਿੰਦੀ।
ਜਗਤਾਰ ਸਿੰਘ।
ਕੀ ਮਾਮਲਾ ਜੀ ਤੁਹਾਡਾ?
ਮਾਮਲਾ ਪੈਸਿਆਂ ਦਾ ਹੀ ਆ ਜੀ।
ਹੂੰ। ਤੁਹਾਡੀ ਵੀ ਤਨਖਾਹ ਦਾ ਹੀ ਆ?
ਹਾਂਜੀ, ਆ ਪਿਛਲੇ ਮਹੀਨੇ ਰਹਿੰਦੀ ਆ, ਦੋ ਤਰੀਕ ਦੇ ਪੈਸੇ ਆਏ ਹੋਏ ਆ, ਜਦ ਕਿ ਸੱਤ ਨੂੰ ਦੇਣੇ ਬਣਦੇ ਸੀ।
ਕਿੰਨੇ ਮਹੀਨਿਆਂ ਤੋਂ ਜੀ? ਅੱਛਾ ਜੀ।
ਉੱਪਰੋਂ ਵੀ ਆਰਡਰ ਆ ਵਣਪਾਲ ਦਾ ਵੀ ਸੱਤ ਨੂੰ ਦਿਓ ਪੈਸੇ।
ਤੁਹਾਨੂੰ ਕਿੱਦਾਂ ਪਤਾ ਦੋ ਤਰੀਕ ਦੀ ਤੁਹਾਡੀਆਂ ਪੇਮੈਂਟਾਂ ਆਈਆਂ?
ਸਾਡੇ ਪ੍ਰਧਾਨ ਦੱਸਦੇ ਆ, ਅਮਰੀਕ ਸਿੰਘ ਪ੍ਰਧਾਨ ਆ ਸਾਡਾ, ਚੰਡੀਗੜ੍ਹੋਂ ਸਿੱਧਾ ਸੰਪਰਕ ਕਰਦਾ।
ਅੱਛਾ ਜੀ।
ਕੱਲ੍ਹ ਹਾਲੇ ਮੀਟਿੰਗ ਕਰਕੇ ਆਇਆ ਉਹ ਉਹਨਾਂ ਨੂੰ ਵਣਪਾਲ ਨਾਲ।
ਹਾਂ। ਅੱਛਾ ਜੀ। ਉਹ ਕਹਿੰਦੇ ਤੁਹਾਡੀਆਂ ਦੋ ਤਰੀਕ ਦੀਆਂ ਤਨਖਾਹ ਪਈਆਂ ਹੋਈਆਂ।
ਹਾਂ ਜੀ, ਦੋ ਤਰੀਕ ਦੀਆਂ ਇੱਥੇ ਪਹੁੰਚਾਤੀਆਂ ਆ।
ਅੱਛਾ ਜੀ। ਫਿਰ
ਇਹਨੀ ਫੇਰ ਕਾਗਜ਼ ਕਾਗਜ਼ੀ ਕਾਰਵਾਈ ਕਰਨੀ ਹੁੰਦੀ ਆ, ਫੇਰ ਪਾਉਣੇ ਹੁੰਦੇ ਆ।
ਹਾਂ।
ਚਾਰ ਇੰਚਾਂ ਦੀਆਂ ਪੈ ਗਏ, ਸਾਡੀਆਂ ਨਹੀਂ ਪਈਆਂ। ਕੋਈ ਨਹੀਂ ਆਇਆ ਲੱਕੜੀਆਂ ਤੋਂ ਪਹਿਲਾਂ। ਕਿਸੇ ਨੂੰ ਕੋਈ ਲੋੜ ਹੁੰਦੀ ਆ ਕਿ ਭੈਣਾਂ ਲੱਕੜੀਆਂ ਬੰਨ੍ਹਣ ਆਉਂਦੀਆਂ ਕਿੱਦਾਂ ਵੀ ਆ, ਕੋਈ ਹਜ਼ਾਰ ਦੋ ਹਜ਼ਾਰ ਰੁਪਈਆ ਵੀ ਦੇ ਦਿਓ ਤਾਂ ਅਗਲੇ ਦਾ ਬੁੱਤਾ ਸਰ ਜਾਊਗਾ।
ਹੂੰ।
ਅਸੀਂ ਪਤਾ ਨਹੀਂ ਕਿੱਦਾਂ ਬੁੱਤਾ ਲਾਇਆ ਆਪਣਾ, ਬੀਬੀਆਂ ਭੈਣਾਂ ਨੇ ਸਾਰੀਆਂ ਨੇ, ਗਰੀਬ ਆਦਮੀ ਆ, ਗਰੀਬ ਗਰੀਬ ਕਰਕੇ ਤਾਂ ਕੰਮ ਕਰਦੇ ਆ।
ਹੂੰ। ਬਿਲਕੁਲ। ਕੀ ਚਾਹੁੰਦੇ ਹੋ ਪ੍ਰਸ਼ਾਸਨ ਕੋਲੋਂ ਜੀ?
ਪ੍ਰਸ਼ਾਸਨ ਤੋਂ ਇਹ ਚਾਹੁੰਦੇ ਵੀ ਇਹ ਸਾਡਾ ਦਵਿੰਦਰਪਾਲ ਸਿੰਘ ਰੇਂਜਰ ਬਦਲਿਆ ਜਾਵੇ, ਇਹਦੀ ਜਗ੍ਹਾ ਰੇਂਜ ਅਫਸਰ ਹੋਰ ਲਾਵੇ। ਇਹਨੂੰ ਬੋਲਣ ਦਾ ਨਹੀਂ ਪਤਾ।
ਕੀ ਕਹਿੰਦਾ ਜੀ ਇਹ ਬੋਲਦਾ ਕੀ ਮਤਲਬ?
ਉਹ ਕਹਿੰਦਾ ਕੀ ਆ, ਜੇ ਕੋਈ ਗੱਲ ਕਰੋ ਮੋਹਰੋਂ ਪੈਂਦਾ ਇੱਦਾਂ, ਤੂੰ ਪੈਸੇ ਨਹੀਂ ਲੈਂਦਾ, ਤਨਖਾਹ ਨਹੀਂ ਲੈਂਦਾ।
ਹੂੰ।
ਮੈਂ ਉਸ ਨਾਲ ਸੈਂਟਰ ਨਰਸਰੀ 'ਚ ਮੇਟ ਆ ਤੇ ਇੱਕ ਨਰੇਗਾ ਵਾਲੇ ਬੂਟੇ ਲੈਣ ਆਉਂਦੇ ਸੀ।
ਠੀਕ ਹੈ ਜੀ।
ਇੱਕ ਦਿਨ ਤੇਰਾਂ ਗੱਡੀਆਂ ਭੁਗਤਾਈਆਂ ਮੈਂ,
ਮੈਂ ਕਿਹਾ ਚਾਹ ਹੀ ਪੀਣੀ ਆ ਕਿ ਠੰਡਾ ਠੰਡਾ ਪੀਣਾ?
ਠੀਕ ਹੈ ਜੀ।
ਤੇਰਾਂ ਗੱਡੀਆਂ ਨੂੰ ਬੂਟੇ ਲਦਾਏ ਇਕੱਲੇ ਨਹੀਂ।
ਹੂੰ।
ਤੇ ਮੈਂ ਥੱਕ ਟੁੱਟ ਚੁੱਕਾ ਸੀ।
ਲੈ ਆਉਂਦੇ ਬੋਤਲ
ਡੇਢ ਵਜੇ ਰੋਟੀ ਖਾਧੀ, ਮਾਸਟਰ ਮੈਨੂੰ ਗਾਲਾਂ ਕੱਢ ਗਏ ਡੇਢ ਵਜੇ। ਮੈਂ ਕਿਹਾ ਮਾਸਟਰ ਜੀ ਮੈਂ ਰੋਟੀ ਖਾਣੀ ਆ ਵੀ ਡੇਢ ਵੱਜ ਗਿਆ।
ਲਿਆ ਦੇਵਾਂ ਠੰਡਾ ਲੈ ਕੇ ਦੋ ਬੋਤਲਾਂ ਲੈ ਆਉਂਦੇ ਆ, ਚਾਹ ਰਹਿਣ ਦਿੰਦੇ ਆ, ਚਾਹ ਰਹਿਣ
ਤੇ ਤੂੰ ਭੈਣ ਚੋਂ ਫਲਾਨਾ। ਬਲਾਕ ਅਫਸਰ ਉੱਥੋਂ ਭੱਜ ਗਿਆ,
ਅੱਛਾ ਜੀ।
ਦਿੰਦੇ ਆ।
ਤਰਸੇਮ ਸਿੰਘ ਬਲਾਕ ਅਫਸਰ ਆ।
ਹੂੰ।
ਭਾਬੀ
ਤੇ ਜਦੋਂ ਮੈਂ ਕਿਹਾ, ਮੈਂ ਕਿਹਾ ਤੂੰ ਭੱਜ ਗਿਆ, ਕਹਿੰਦਾ ਜੇ ਮੈਨੂੰ ਮਾਰ ਦਿੰਦੇ। ਮੈਂ ਕਿਹਾ ਜੇ ਤੈਨੂੰ ਮਾਰ ਦਿੰਦੇ, ਮੈਂ ਕਿਹਾ ਜੇ ਮੈਨੂੰ ਮਾਰ ਦਿੰਦੇ ਤੈਨੂੰ ਤਾਂ ਮੈਂ ਕਿਹਾ ਤੇਰੇ ਘਰ ਵਾਲੇ ਨੂੰ ਪੈਨਸ਼ਨ ਲੱਗ ਜਾਣੀ ਸੀ ਤੇ ਤੇਰੇ ਮੁੰਡੇ ਨੂੰ ਨੌਕਰੀ ਮਿਲ ਜਾਣੀ, ਤੈਨੂੰ ਮੈਂ ਕਿਹਾ ਜੰਗਲਾਤ ਦਾ ਸ਼ਹੀਦ ਬਣਾ ਦੇਣਾ।
ਚਾਹ ਰਹਿਣ ਦਿਓ।
ਜੇ ਮੈਂ ਮਰ ਜਾਂਦਾ ਮੈਨੂੰ ਕੀ ਮਿਲਣਾ ਸੀ? ਸਾਡਾ ਇੱਕ ਬੰਦਾ ਕਰੰਟ ਲਾ ਕੇ ਕੱਚਾ ਮਰ ਗਿਆ, ਮੈਂ ਕਿਹਾ ਉਹਨੂੰ ਕੀ ਦਿੱਤਾ? ਬੋਲਿਆ ਨਹੀਂ ਫੇਰ।
ਉਹ ਕਿੱਦਾਂ ਉਹ ਕਿੱਦਾਂ ਮਰੇ ਜੀ?
ਕਰੰਟ ਲਾ ਕੇ ਮਰਿਆ ਇੱਥੇ ਬੜੇ ਪਿੰਡ ਦਾ ਮੁੰਡਾ ਨਹਿਰ ਤੇ।
ਅੱਛਾ ਜੀ। ਕਿੱਦਾਂ ਕਰੰਟ ਲੱਗਾ ਉਹਨੂੰ?
ਇਹ ਹੁਣ ਇਹਨਾਂ ਨੂੰ ਪਤਾ ਜੀ।
ਮੇਰਾ ਨਾਂ ਜੀ ਬਿੰਦਰ ਰਾਮ ਆ, ਪਿੰਡ ਗੜਾ।
ਕਿਹੜੇ ਪਿੰਡ ਤੋਂ ਜੀ? ਕੀ ਮਾਮਲਾ ਜੀ?
ਇਹ ਜੀ ਸਾਡੇ ਤੋਂ ਕੰਮ ਕਰਾਉਂਦੇ ਆ, ਤਨਖਾਹਾਂ ਨਹੀਂ ਸਾਡੀਆਂ ਦਿੰਦੇ ਜੀ।
ਕਿੱਥੇ ਕੰਮ ਕਰਦੇ ਜੀ?
ਇੱਥੇ ਬਿਲਗਾ ਬੀੜ ਵਿੱਚ ਇੱਥੇ ਫਲੋਰ ਰੇਂਜ 'ਚ ਹੀ ਕਰਦੇ ਆ।
ਕਿਹੜਾ ਦਫ਼ਤਰ ਹੈ ਜੀ? ਦਫ਼ਤਰ ਕਿ
ਦਫ਼ਤਰ ਰੇਂਜ ਦਫ਼ਤਰ ਫਲੋਰ ਹੀ ਆ ਜੀ।
ਅੱਛਾ, ਜੰਗਲਾਤ ਮਹਿਕਮਾ।
ਹਾਂ, ਜੰਗਲਾਤ ਮਹਿਕਮਾ।
ਕੀ ਮੈਟਰ ਹੈ ਜੀ?
ਮੈਡਮ ਆ ਸਾਨੂੰ ਤਨਖਾਹਾਂ ਦੇਈ ਜਾਣ ਜਦੋਂ ਆਉਂਦੀਆਂ ਉਦੋਂ ਟਾਈਮ ਦੇ ਨਾਲ ਤਨਖਾਹਾਂ। ਦੇਖੋ ਲੱਖ ਲੱਖੜੀਆਂ ਵੀ ਨਿਕਲ ਗਈਆਂ ਆ
ਦੋ ਤਰੀਕ ਦੇ ਪੈਸੇ ਆਏ ਆ, ਹਲੇ ਤੱਕ ਨਹੀਂ ਦਿੱਤੇ।
ਹੂੰ
ਤੇ ਲੱਖੜੀਆਂ ਦੇ ਇਹਨਾਂ ਨੂੰ ਪੈਸੇ ਸਾਡੇ ਪਾਉਣੇ ਚਾਹੀਦੇ ਸੀ, ਬਾਕੀ ਰੇਂਜਾਂ ਦੇ ਪਾਤੇ ਨਹੀਂ ਪੈਸੇ।
ਹੂੰ
ਇੱਕ ਸਾਡੀ ਫਿਲੌਰ ਰੇਂਜ ਦੇ ਰਹਿੰਦੇ, ਇਹ ਰੇਂਜ ਅਫਸਰ ਪਤਾ ਨਹੀਂ ਸਾਡੇ ਨਾਲ ਕਾਹਦੇ ਲੱਗਦਾ।
ਅੱਛਾ ਜੀ। ਰੇਂਜ ਅਫਸਰ ਆਉਂਦਾ ਇੱਥੇ ਮ- ਕਦੀ?
ਆਉਂਦਾ ਆ ਜੀ, ਦੋ ਤਿੰਨ ਰੇਂਜਾਂ ਇਹਦੇ ਕੋਲ ਆ, ਕਿਤੇ ਇੱਥੇ ਆ ਜਾਂਦਾ, ਕਿਤੇ ਨਹੀਂ ਆਉਂਦਾ।
ਜੀ। ਹੂੰ
ਇੱਥੇ ਸਾਨੂੰ ਤਾਂ ਰੇਂਜ ਦੇ ਵਿੱਚ ਰੇਂਜ ਅਫਸਰ ਚਾਹੀਦਾ ਹੀ ਆ ਨਾ ਮੌਜੂਦਾ, ਉਹੀ ਸਾਡਾ ਕੰਮ ਕਰੂਗਾ ਫਿਰ ਆ ਕੇ
ਹੂੰ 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 ਤਾਂ ਤੁਹਾਡਾ ਜਿਹੜਾ ਇੱਕ ਉੱਪਰ ਰੇਂਜ ਅਫਸਰ ਤੋਂ ਨਾਲ ਚਾਰਜ ਵੀ ਹੁੰਦਾ ਕੋਈ, ਉਹਨੂੰ ਨਹੀਂ ਕਿਹਾ ਤੁਸੀਂ ਜਾਂ ਪ੍ਰਧਾਨ ਨੂੰ ਤੁਹਾਡੇ ਨੂੰ ਕਿਸੇ ਨੂੰ?
ਜੀ। ਕਹਿੰਦੇ ਕਹਿੰਦੇ ਅਸੀਂ ਸਾਰਿਆਂ ਨੂੰ ਹੀ ਆ, ਪਰ ਕੋਈ ਸਾਡੀ ਸੁਣਦਾ ਨਹੀਂ ਹੈਗਾ।
ਹੂੰ ਕਿੰਨਾ ਕਿੰਨੇ ਟਾਈਮ ਤੋਂ ਨਹੀਂ ਆਈ ਤਨਖਾਹ ਤੁਹਾਡੀ?
ਸਾਡੇ ਆ ਜੀ ਹੁਣ ਦੂਜਾ ਮਹੀਨਾ ਚਾ ਦੂਜਾ ਮਹੀਨਾ ਜਾਂਦਾ ਆ, ਹੁਣ ਵੀਹ ਇੱਕੀ ਤਰੀਕ ਅੱਜ ਹੋ ਗਈ ਆ ਤੇ ਦੂਜਾ ਮਹੀਨਾ ਵੀ ਆਇਆ।
ਅੱਛਾ ਜੀ।
ਹਾਂਜੀ, ਤਨਖਾਹ ਸਾਡੀ ਦਸ ਸਾਢੇ ਦਸ ਹਜ਼ਾਰ ਹੀ ਆ ਜੀ,
ਕਿੰਨੀ ਤਨਖਾਹ ਹੈ ਜੀ ਤੁਹਾਡੀ? ਸਾਢੇ ਦਸ ਹਜ਼ਾਰ 'ਚ ਤੁਸੀਂ ਆਪਣਾ ਘਰ ਵੀ ਚਲਾਉਣਾ, ਤੇਲ ਵੀ ਫੂਕਣਾ, ਅਤੇ ਜੇ ਟਾਈਮ ਸਿਰ ਤੁਹਾਨੂੰ ਤਨਖਾਹ ਹੀ ਨਹੀਂ ਮਿਲਦੀ ਫਿਰ ਕੀ ਕਰਦੇ ਆ ਤੁਸੀਂ?
ਘਰ ਦਾ ਸਾਰਾ ਗੁਜ਼ਾਰਾ ਕਰਦੇ ਆ। ਹਾਂਜੀ, ਔਖਾ ਹੀ ਆ ਜੀ ਫਿਰ, ਹੁਣ ਸੌਦਾ ਉਧਾਰਾ ਹੀ ਚੱਕਦੇ ਆ ਅਸੀਂ ਆ ਲੱਖੜੀਆਂ ਦੇ, ਤਾਂ ਹੁਣ ਅਸੀਂ ਉਧਾਰੇ ਪੈਸੇ ਫੜ ਕੇ ਆਪਣਾ ਬੁੱਤਾ ਲਾਇਆ ਆ।
ਹੂੰ ਹੂੰ
ਇਹਨਾਂ ਨੂੰ ਤਾਂ ਕੋਈ ਫਿਕਰ ਨਹੀਂ ਹੈਗਾ, ਕੰਮ ਕਹਿੰਦੇ ਕਰੋ, ਫਲਾਨੇ ਅਫਸਰ ਨਾਲ ਆਉਣਾ, ਫਲਾਨੇ ਨਾਲ ਆਉਣਾ, ਕੰਮ ਕਰਾਉਂਦੇ ਆ ਪਰ ਪੈਸੇ ਨਹੀਂ ਪਾਉਂਦੇ ਸਾਡੇ।
ਹੂੰ ਹੂੰ ਕੀ ਮੰਗ ਕਰਦੇ ਆ ਜੀ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਵੀ ਸਾਡੀਆਂ ਤਨਖਾਹਾਂ ਟਾਈਮ ਦੇ ਨਾਲ ਪੈਣੀਆਂ ਚਾਹੀਦੀਆਂ ਆ, ਜੇ ਕੰਮ ਕਰਦੇ ਘਰੋਂ ਨਿਆਣਿਆਂ ਨੂੰ ਵੀ ਅਸੀਂ ਖਰਚਾ ਦਈਏ ਟਾਈਮ ਦੇ ਨਾਲ।
ਹੂੰ ਹੂੰ ਜੀ।
ਮੇਰਾ ਨਾਮ ਬੂਟਾ ਰਾਮ ਜੀ, ਮੈਂ ਕਮਾਲਪੁਰ ਜੀ।
ਕਿਹੜੇ ਪਿੰਡ ਤੋਂ ਜੀ? ਕੀ ਮਾਮਲਾ ਜੀ?
ਮਾਮਲਾ ਸਾਡਾ ਜੀ, ਸਾਡਾ ਮੰਡਲ ਦਫ਼ਤਰ ਹੈਗਾ ਫਿਲੌਰ ਜੀ, ਇਹਦੇ ਵਿੱਚ ਪੰਜ ਰੇਂਜਾਂ ਪੈਂਦੀਆਂ।
ਜੀ।
ਚਾਰ ਰੇਂਜਾਂ ਦੇ ਵਿੱਚ ਇੱਕ ਹਫ਼ਤਾ ਹੋ ਗਿਆ ਤਨਖਾਹ ਮਿਲ ਚੁੱਕੀ ਆ ਅਤੇ ਸਾਡੀ ਫਿਲੌਰ ਰੇਂਜ ਦੇ ਵਿੱਚ ਤਨਖਾਹ ਨਹੀਂ ਦਿੱਤੀ।
ਹੂੰ
ਅਸੀਂ ਕਈ ਵਾਰੀ ਰੇਂਜ ਅਫਸਰ ਸਾਹਿਬ ਨੂੰ ਵੀ ਪੁੱਛ ਚੁੱਕੇ ਹਾਂ ਤਾਂ ਪਰ ਕੋਈ ਠੋਸ ਉਹ ਨਹੀਂ ਜਵਾਬ ਨਹੀਂ ਦਿੱਤਾ।
ਹੂੰ ਕੀ ਕਹਿੰਦੇ ਰੇਂਜ ਅਫਸਰ ਤੁਹਾਡੇ?
ਰੇਂਜ ਅਫਸਰ ਨੇ ਕਹਿੰਦੇ ਤੁਹਾਡੀ ਪੈ ਤਨਖਾਹ ਅਸੀਂ ਪਾ ਦੇਣੀ ਇੱਕ ਦੋ ਦਿਨਾਂ 'ਚ, ਪਰ ਪਾਈ ਹੈ ਨਹੀਂ। ਅਤੇ ਨਾ ਅਸੀਂ ਕਿਹਾ ਵੀ ਤੁਸੀਂ ਲੇਬਰ ਨੂੰ ਦੋ ਦੋ ਹਜ਼ਾਰ ਰੁਪਈਆ ਦੇ ਦਿਓ ਰੱਖੜੀ ਤੋਂ ਪਹਿਲਾਂ, ਉਹਨੇ ਇੱਕ ਇੱਕ ਰੁਪਈਆ ਵੀ ਨਹੀਂ ਦਿੱਤਾ ਕਿਸੇ ਨੇ।
ਅੱਛਾ ਜੀ। ਹੂੰ ਠੀਕ ਆ।
ਇਸ ਕਰਕੇ ਅਸੀਂ ਰੇ ਅਸੀਂ ਇਹ ਬੇਨਤੀ ਕਰਦੇ ਆ ਜੀ ਮੀਡੀਆ ਨੂੰ ਵੀ ਵੀ ਜਿਹੜੀ ਸਾਡੀ ਆਵਾਜ਼ ਪਹੁੰਚਾਈ ਜਾਵੇ ਅਤੇ ਰੇਂਜ ਅਫਸਰ ਫਿਲੌਰ ਬਦਲਿਆ ਜਾਵੇ ਅਤੇ ਇਹਦੀ ਇਹਦੀ ਜਗ੍ਹਾ ਪੱਕਾ ਕੋਈ ਰੇਂਜ ਅਫਸਰ ਲਾਇਆ ਜਾਵੇ।
ਹੂੰ ਰੇਂਜ ਅਫਸਰ ਦਾ ਨਾਮ ਕੀ ਹੈ ਜੀ?
ਦਵਿੰਦਰਪਾਲ ਸਿੰਘ ਜੀ।
ਅੱਛਾ ਜੀ। ਕਿੰਨੇ ਮਹੀਨੇ 'ਚ ਕਿੰਨੀ ਕੁ ਵਾਰ ਆਉਂਦੇ ਇੱਥੇ ਦਫ਼ਤਰ 'ਚ?
ਮਹੀਨੇ ਦੇ ਬਾਅਦ ਇੱਕ ਦੋ ਵਾਰੀ ਆਉਂਦੇ ਆ ਜੀ, ਇੱਥੇ ਘੱਟੇ ਹੀ ਆਉਂਦੇ ਆ, ਦੂਰ ਇੱਥੇ ਬਿੱਲ ਬੁੱਲ
ਹੂੰ
ਬੋਲਣ ਦਾ ਵੀ ਨਹੀਂ ਪਤਾ, ਬੋਲਣ ਦਾ ਵੀ ਨਹੀਂ ਪਤਾ ਮੈਂ ਕਿੱਦਾਂ ਲੇਬਰ ਨਾਲ ਗੱਲ ਕਰੀ ਦੀ ਆ।
ਬਣਾਉਣੇ ਆਉਂਦੇ ਆ ਜੀ। ਹਾਂਜੀ ਬੈ ਹਾਂਜੀ ਬਿੱਲ ਬਣਾਉਣੇ ਆਉਂਦੇ।
ਅੱਛਾ, ਆ ਜਾਓ। ਅੱਛਾ ਜੀ। ਤਾਂ ਤੁਹਾਡੇ ਦਫ਼ਤਰ 'ਚ ਵੀ ਜਾ ਕੇ ਦੇਖਿਆ, ਦਫ਼ਤਰ ਤਾਂ ਤੁਹਾਡੇ ਖਾਲੀ ਪਏ ਆ, ਕੋਈ ਗਾਰਡ ਨਹੀਂ, ਕੋਈ ਕੁਛ ਨਹੀਂ।
ਹਾਂਜੀ, ਸਭ ਇੱਦਾਂ ਉਹ ਇਸ ਕਰਕੇ ਅੱਜ ਧਰਨਾ ਲਾਇਆ ਕਰਕੇ ਉਹ ਫਿਰ ਚਲੇ ਗਏ ਸਾਰੇ ਜੀ।
ਅੱਛਾ, ਸਾਰੇ ਚਲੇ ਗਏ ਹੈਂ।
ਹਾਂਜੀ, ਇਸ ਕਰ।
ਠੀਕ ਹੈ।